ਤਾਂ ਉਧਰ ਫਰੀਦਕੋਟ ਦੇ ਵਿੱਚ ਗੁਰਵਿੰਦਰ ਸਿੰਘ ਕਤਲ ਮਾਮਲਾ ਭਖਿਆ ਹੈ। ਕਤਲ ਮਾਮਲੇ ਦੇ ਵਿੱਚ ਪਰਿਵਾਰ ਦਾ ਸੰਸਕਾਰ ਕਰਨ ਤੋਂ ਇਨਕਾਰ ਹੈ। ਸਾਰੇ ਮੁਲਜ਼ਮ ਫੜੇ ਜਾਣ ਤੱਕ ਹੀ ਉਹਨਾਂ ਨੇ ਕਿਹਾ ਹੈ ਕਿ ਸੰਸਕਾਰ ਕੀਤਾ ਜਾਏਗਾ। ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਦਾ ਕਤਲ ਕੀਤਾ ਸੀ। 28-29 ਨਵੰਬਰ ਦੀ ਰਾਤ ਨੂੰ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਨੇ ਮੁਲਜ਼ਮ ਪਤਨੀ ਰੁਪਿੰਦਰ ਕੌਰ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਪਤਨੀ ਦੇ ਪ੍ਰੇਮੀ ਹਰਕੰਵਲਜੀਤ ਸਿੰਘ ਦੀ ਵੀ ਗ੍ਰਿਫਤਾਰੀ ਹੋਈ ਹੈ। ਪਰਿਵਾਰ ਦੇ ਮੁਤਾਬਿਕ ਦੋਹਾਂ ਦੇ ਨਾਲ ਹੋਰ ਵੀ ਲੋਕ ਵਾਰਦਾਤ 'ਚ ਸ਼ਾਮਲ ਨੇ। ਸਾਰਿਆਂ ਦੀ ਗ੍ਰਿਫਤਾਰੀ ਹੋਏਗੀ ਤਾਂ ਹੀ ਸੰਸਕਾਰ ਹੋਏਗਾ, ਪਰਿਵਾਰ ਨੇ ਕਿਹਾ ਹੈ। 28-29 ਨਵੰਬਰ ਦੀ ਰਾਤ ਨੂੰ ਦੱਸੇ ਕਿ ਮੁਲਜ਼ਮ ਪਤਨੀ ਨੇ ਪ੍ਰੇਮੀ ਨੂੰ ਘਰ ਬੁਲਾਇਆ। ਪ੍ਰੇਮੀ ਦੇ ਨਾਲ ਮਿਲ ਕੇ ਉਸਨੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ। ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਕਤਲ ਨੂੰ ਲੁੱਟ ਦੀ ਰੰਗਤ ਦੇਣ ਦੀ ਵੀ ਸਾਜ਼ਿਸ਼ ਰਚੀ ਗਈ ਸੀ। ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਦੱਸਿਆ ਕਿ ਸਾਜ਼ਿਸ਼ ਨੂੰ ਬੇਨਕਾਬ ਕੀਤਾ ਸੀ। ਤਾਂ ਇਹ ਜ਼ਿਕਰਯੋਗ ਹੈ ਕਿ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਸੀ ਇਹ ਪਤਨੀ ਔਰ ਉਸੇ ਦੇ ਨਾਲ ਉਸ ਦਾ ਪ੍ਰੇਮੀ ਵੀ ਆਇਆ ਸੀ ਔਰ ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਦੋਵਾਂ ਦੇ ਵਿੱਚ ਇਹ ਪ੍ਰੇਮ ਸੰਬੰਧ ਬਣੇ, ਜੋ ਪਰਿਵਾਰ ਦੀ ਸਟੇਟਮੈਂਟ ਸਾਹਮਣੇ ਆਈ ਸੀ। ਤਾਂ ਰੁਪਿੰਦਰ ਕੌਰ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਹੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੁਭਾਵਿਕ ਤੌਰ ਤੇ ਪਰਿਵਾਰ ਸਦਮੇ ਦੇ ਵਿੱਚ ਹੈ। ਇਸ ਤਰੀਕੇ ਕੀਤਾ ਗਿਆ ਕਤਲ ਆਪਣੇ ਆਪ ਦੇ ਵਿੱਚ ਹੈਰਾਨ ਕਰਦਾ ਹੈ, ਪਰੇਸ਼ਾਨ ਕਰਦਾ ਹੈ ਕਿ ਘਰੇਲੂ ਜਿਹੜੇ ਰਿਸ਼ਤੇ ਨੇ ਕਿਸ ਤਰੀਕੇ ਨਾਜ਼ੁਕ ਹੁੰਦੇ ਜਾ ਰਹੇ ਨੇ ਔਰ ਇੱਥੋਂ ਤੱਕ ਇਹ ਰਿਸ਼ਤਿਆਂ ਦੇ ਵਿੱਚ ਕਮਜ਼ੋਰੀ ਆਈ ਹੈ ਕਿ ਇਹ ਕਤਲ ਤੱਕ ਵਾਰਦਾਤ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ। ਬੇਸ਼ੱਕ ਪ੍ਰੇਮ ਸੰਬੰਧ, ਨਾਜਾਇਜ਼ ਪ੍ਰੇਮ ਸੰਬੰਧ, ਪਰ ਦੂਜੇ ਪਾਸੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਤਾਂ ਪਰਿਵਾਰ ਹੁਣ ਕਹਿ ਰਿਹਾ ਹੈ ਬੇਸ਼ੱਕ ਇਹ ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪਰ ਅਸਲ ਦੇ ਵਿੱਚ ਹੋਰ ਜਿਹੜੇ ਸਾਥੀ ਨੇ ਉਹਨਾਂ ਦੀ ਵੀ ਗ੍ਰਿਫਤਾਰੀ ਹੋਣੀ ਹੈ ਔਰ ਇਸ ਕਰਕੇ ਉਸ ਤੋਂ ਬਾਅਦ ਹੀ ਅਸੀਂ ਸੰਸਕਾਰ ਕਰਾਂਗੇ। ਜਦੋਂ ਤੱਕ ਕਿ ਗ੍ਰਿਫਤਾਰੀ ਉਹਨਾਂ ਸਾਥੀਆਂ ਦੀ ਨਹੀਂ ਹੁੰਦੀ ਤਦ ਤੱਕ ਸੰਸਕਾਰ ਜਿਹੜਾ ਨਹੀਂ ਕੀਤਾ ਜਾਏਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ।
ਫਰੀਦਕੋਟ ਦੇ ਪਿੰਡ ਸੁੱਖਣਵਾਲਾ ਇੱਕ ਪਤਨੀ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਪ੍ਰੇਮਿਕਾ ਨਾਲ ਮਿਲ, ਜਿਹੜੇ ਕਿ ਗੱਲ ਕਰੀਏ ਆਸ਼ਕ ਨਾਲ ਮਿਲ ਕੇ। ਤਾਂ ਉਸ ਜੇ ਗੱਲ ਕਰੀਏ ਪਤਨੀ ਦੀ, ਕਿਉਂਕਿ ਪਰਿਵਾਰ ਬੜਾ ਦੁੱਖ 'ਚ ਹੈ, ਤਾਂ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਆਖਰਕਾਰ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਜਿਹੜਾ ਕਿ ਕਤਲ ਕਰ ਦਿੱਤਾ। ਤਾਂ ਬੜੀ ਦਰਦਨਾਕ ਜਿਹੜੀਆਂ ਤਸਵੀਰਾਂ ਇੱਥੇ ਸਾਹਮਣੇ ਆਈਆਂ ਸੀ। ਤਾਂ ਪਰਿਵਾਰ ਜਿਹੜਾ ਬਾਹਰ ਸੀ ਤੇ ਕੱਲਾ ਕੱਲਾ ਪੁੱਤ ਮਾਪਿਆਂ ਦਾ ਜਿਹੜਾ ਦੱਸ ਦਈਏ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਮਾਤਾ ਜੀ, ਕੀ ਪੂਰੀ ਘਟਨਾ ਹੋਈ ਸੀ ਇਹ?
ਹਾਂਜੀ ਵੀਰ ਜੀ, ਮੈਂ ਨਾ ਗੁਰਵਿੰਦਰ ਸਿੰਘ ਦੀ ਭੂਆ ਜੀ, ਮੇਰਾ ਪਿੰਡ ਨਵਾਂ ਕਿਲ੍ਹਾ। ਹਾਂਜੀ, ਜਦੋਂ ਉਹਨਾਂ ਨੇ ਸਾਰਾ ਕੁਝ ਕਰਤਾ, ਚੋਰੀ ਦਾ ਮਸਲਾ ਬਣਾਤਾ, ਮੇਰੇ ਭਤੀਜੇ ਨੂੰ ਕੋਠੇ ਉੱਪਰ ਛੱਤ ਉੱਪਰ ਮਾਰ ਕੇ ਸਿੱਟਤਾ। ਫਿਰ ਸਾਨੂੰ ਫੋਨ ਕੀਤਾ ਜੀ ਸ਼ੁੱਕਰਵਾਰ ਰਾਤ 12:40 ਤੇ। ਜਦੋਂ ਅਸੀਂ ਘਰੇ ਪਹੁੰਚੇ ਹਾਂ ਜੀ, ਉਹਦਾ ਪੇਕਾ ਪਰਿਵਾਰ ਉਸ ਸਮੇਂ ਮੌਜੂਦ ਸੀ, ਜਾਂ ਸਾਡੀ ਵਹੁਟੀ ਜੋ ਕਿ ਅਸੀਂ ਚੜੇਲ ਕਹਿੰਦੇ ਹਾਂ, ਚੜੇਲ ਸੀ, ਜਿਸਨੇ ਮੇਰੇ ਵੀ ਭਤੀਜੇ ਨੂੰ, ਸਾਡਾ ਹੀਰਾ ਪੁੱਤ ਸੀ, ਸਾਡੇ ਨੂੰ ਸਾਡੇ ਹੱਥਾਂ ਚੋਂ ਖੋਹ ਲਿਆ।
ਦੇ ਦਿਓ ਮਾਤਾ ਜੀ, ਕਿਵੇਂ ਲੱਗਦਾ?
ਜਮਾਂ ਹੀ ਨਹੀਂ ਬੋਲਿਆ ਜਾਂਦਾ।
ਨਹੀਂ ਬੋਲ।
ਮੇਰੇ ਹੀਰੇ ਪੁੱਤ ਨੂੰ ਖੋਹ ਕੇ ਲੈ ਗਈ ਕੰਜਰੀ ਚੁੜੇਲ। ਅਸੀਂ ਤਾਂ ਸਖਤ ਤੋਂ ਸਖਤ ਸਜ਼ਾ ਮੰਗਦੇ ਹਾਂ ਉਹਨਾਂ ਨੂੰ ਵੀ ਮੇਰੇ ਪੁੱਤ ਨੂੰ ਇਹੋ ਜਿਹੀ ਮਾਰ ਕੇ ਕੰਜਰੀ ਖੂਹ 'ਚ ਕਿੱਥੇ ਜਾਊਗੀ ਹੁਣ। ਉਹਨੂੰ ਧੱਕਾ ਦਿੱਤਾ ਜਾਵੇ ਤੇ ਗੋਲੀ ਦੀ ਸਜ਼ਾ ਹੋਵੇ ਉਹਨੂੰ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਸਾਡਾ ਹੀਰਾ ਪੁੱਤ ਮਾਰਿਆ ਨਾ, ਉਵੇਂ ਉਹਨੂੰ ਵੀ ਮੌਤ ਹੋਣੀ ਚਾਹੀਦੀ ਹੈ। ਤਾਂ ਅਸੀਂ ਤਾਂ ਇਹੀ ਇਨਸਾਫ ਮੰਗਦੇ ਹਾਂ ਜੀ।
ਮਤਲਬ ਕਿੰਨੇ ਕਿੰਨੇ ਬੱਚੇ ਸੀ ਪਰਿਵਾਰ ਦੀ ਗੱਲ ਕਰੀਏ, ਇੱਕ ਮੁੰਡਾ ਸੀ ਤੇ ਬਾਕੀ ਹੋਰ?
ਸਾਡਾ ਇੱਕ ਬੇਟਾ ਸੀਗਾ ਜੀ, ਇੱਕ ਬੇਟੀ ਸੀ। ਬੇਟੀ ਸਾਡੀ NRI ਉੱਥੇ ਕੈਨੇਡਾ 'ਚ PR citizen ਆ। ਸਾਡਾ ਦੋਹਤਾ ਹੋਇਆ ਸੀ, ਅਸੀਂ ਦੋਹਤੇ ਖਾਤਰ ਗਏ ਸੀ ਉੱਥੇ 3-4 ਮਹੀਨੇ ਲੈਣ। ਸਾਨੂੰ ਕਹਿੰਦੀ, ਸਾਨੂੰ ਉਹਨਾਂ ਨੇ ਆਪ ਹੀ ਭੇਜਿਆ, ਕਹਿੰਦੀ ਮਾਂ ਤੁਸੀਂ ਜਾ ਵੜੋ, ਦੋਹਤਾ ਹੋਇਆ ਆਪਣੇ। ਸਾਨੂੰ ਕਿ ਵੀ ਸਾਡੇ ਮਗਰ ਸਾਡੇ ਪੁੱਤ ਨੂੰ ਖਾ ਜੂਗੀ ਉਹ। ਸਾਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ। ਸਾਡਾ ਪੁੱਤ ਸਾਨੂੰ ਇੱਕ ਵਾਰ ਦੱਸਦਾ ਵੀ ਮਾਂ ਮੇਰੇ ਨਾਲ ਕੁਛ ਆਹ ਹੁੰਦਾ ਜਾਂ ਨਹੀਂ ਹੁੰਦਾ। ਕੀ ਪਤਾ ਜੀ ਕਿੱਥੇ ਧੱਕੇ ਖਾਂਦੀ ਸੀ। ਜਿਹਦੇ ਮੈਂ ਫੋਨ ਕਰਦੀ ਸੀ, ਕਹਿੰਦੀ ਮੈਂ ਪੇਕੀ ਚੱਲੀ, ਰਾਤ ਨੂੰ ਲਾਉਣੀ ਜਾਂਦੀ, ਖਸਮ ਕੋਲੇ ਸੀਗੀ ਆਪਦੇ ਕੋਲੇ, ਉੱਥੇ ਜਾ ਜਾ ਰਾਤਾਂ ਲਾਉਂਦੀ ਸੀ ਜਾ ਕੇ।
ਤਾਂ ਪਰਿਵਾਰ ਬਿਆਨ ਕਰ ਰਿਹਾ ਹੈ, ਪਰਿਵਾਰ ਦਾ ਜਿਹੜਾ ਦੁੱਖ ਵੱਡਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਨਸਾਫ ਚਾਹੁੰਦੇ ਹਾਂ। ਉਹਨਾਂ ਨੇ ਫਾਂਸੀ ਦੀ ਸਜ਼ਾ ਤੱਕ ਦੀ ਇਸ ਉਹਨਾਂ ਦੀ ਜਿਹੜੀ ਨੂੰਹ ਰੁਪਿੰਦਰ ਕੌਰ ਜੋ ਕਾਤਲ ਹੈ ਉਹਨਾਂ ਦੇ ਪੁੱਤ ਦੀ, ਉਸ ਦੀ ਮੰਗ ਕੀਤੀ ਹੈ। ਤਾਂ 28 ਤੇ 29 ਨਵੰਬਰ ਦੀ ਉਹ ਰਾਤ ਔਰ ਉਸ ਨੂੰ ਪੂਰਾ ਦੱਸੀਏ ਕਿ ਇਹ ਲੁੱਟ ਦੀ ਜਿਹੜੀ ਵਾਰਦਾਤ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਯਾਨੀ ਕਿ ਪੂਰੀ ਪਲੈਨਿੰਗ ਦੇ ਨਾਲ ਦੇਖੋ ਇਹ ਕਤਲ ਹੋਇਆ ਹੈ। ਪਰਿਵਾਰਕ ਜਿਹੜੇ ਮਸਲੇ ਨੇ ਇਸ ਤਰੀਕੇ ਇੰਨੇ ਜ਼ਿਆਦਾ ਹਾਵੀ ਹੋ ਜਾਂਦੇ ਨੇ ਕਿ ਮੌਤ ਤੱਕ ਜਿਹੜਾ ਨੌਜਵਾਨ ਇਕਲੌਤਾ ਪੁੱਤ ਜਿਹੜਾ ਗੁਰਵਿੰਦਰ ਸਿੰਘ ਉਸ ਨੂੰ ਲੈ ਕੇ ਗਏ। ਤਾਂ ਦੇਵਾਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਦੇਵਾਨੰਦ, ਤੁਸੀਂ ਗੱਲਬਾਤ ਵੀ ਕੀਤੀ ਹੈ ਪਰਿਵਾਰ ਦੇ ਨਾਲ ਔਰ ਪਰਿਵਾਰ ਨੇ ਸੰਸਕਾਰ ਤੋਂ ਮਨਾ ਕੀਤਾ ਹੈ, ਕੀ ਕੁਝ ਮੰਗ ਹੈ?
ਬਿਲਕੁਲ, ਕੀ ਪਰਿਵਾਰ ਦੀ ਮੰਗ ਸੀ ਕਿਉਂਕਿ 5-6 ਦਿਨਾਂ 'ਚ ਹੋ ਗਿਆ ਤਾਂ ਲੇਕਿਨ ਗ੍ਰਿਫਤਾਰੀਆਂ ਜਿਹੜੀਆਂ ਇੱਕ ਵਿਅਕਤੀ ਗ੍ਰਿਫਤਾਰੀ ਨਹੀਂ ਹੋਈ ਹੈ। ਤਾਂ ਕਿਉਂਕਿ ਜਿਹੜੀ ਲੇਡੀ ਸੀ, ਜਿਹੜੀ ਔਰਤ ਸੀ, ਇਹ ਰੁਪਿੰਦਰ ਕੌਰ ਦਾ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਮੌਕੇ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਦੂਸਰਾ ਆਰੋਪੀ ਹਰਕਮਲ ਸਿੰਘ, ਉਹਨੇ ਫਰੀਦਕੋਟ ਦੀ ਕੋਰਟ ਵਿੱਚ ਜਿਹੜਾ ਸਰੈਂਡਰ ਕਰ ਦਿੱਤਾ ਸੀ। ਤਾਂ ਖਦਸ਼ਾ ਜਤਾਇਆ ਗਿਆ ਜੀ ਪਰਿਵਾਰ ਵੱਲੋਂ ਕਿ ਸਾਡੇ ਪੁੱਤ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਪੁਲਿਸ ਸਹੀ ਤਰ੍ਹਾਂ ਕਾਰਵਾਈ ਨਹੀਂ ਕਰ ਰਹੀ ਹੈ।
ਹੂੰ
ਲੇਕਿਨ ਹੁਣ ਦੱਸਿਆ ਜਾ ਰਿਹਾ ਕਿ ਦੇਰ ਰਾਤ ਜਦੋਂ ਵਿਧਾਇਕ ਉੱਥੇ ਜਾਂਦੇ ਨੇ ਫਰੀਦਕੋਟ ਗੁਰਦੇਵ ਸਿੰਘ ਸੇਖੋਂ ਤੇ ਪੁਲਿਸ ਅਧਿਕਾਰੀ ਜਿਹੜੇ ਪੁਲਿਸ ਮੁਲਾਜ਼ਮ ਜਾਂਦੇ ਨੇ, ਤਾਂ ਉੱਥੇ ਦੱਸਿਆ ਜਾਂਦਾ ਕਿ ਜਿਹੜਾ ਤੀਸਰਾ ਵਿਅਕਤੀ ਜਿਹੜੀ ਗੱਡੀ ਤੇ ਉਹ ਆਏ ਸੀ, ਇੱਕ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ, ਤਾਂ ਉਹ ਗੱਡੀ ਦੇਰ ਰਾਤ ਬਰਾਮਦ ਕਰ ਲਈ ਗਈ ਹੈ। ਤਾਂ ਕਿਤੇ ਨਾ ਕਿਤੇ ਪਰਿਵਾਰ ਹੈ ਇਹ ਸ਼ੰਕਾ ਸੀਗੀ ਪੁਲਿਸ ਸਹੀ ਕਾਰਵਾਈ ਨਹੀਂ ਕਰਦੀ, ਕਿਉਂਕਿ ਇਹ ਲੜਕੀ ਨੇ ਜਿਹੜਾ ਕੀ ਗੱਲ ਕਰੀਏ ਤਾਂ ਰੁਪਿੰਦਰ ਕੌਰ ਨੇ ਇਹਨਾਂ ਦੇ ਜਿਹੜਾ ਬੇਟਾ, ਕਿਉਂਕਿ ਆਪਣੇ ਪ੍ਰੇਮੀ ਨਾਲ ਮਿਲ ਕੇ ਉਹਨਾਂ ਕਤਲ ਕਰ ਦਿੱਤਾ ਗਿਆ ਸੀ ਤੇ ਕਾਰਵਾਈ ਜਿਹੜੀ ਸਹੀ ਨਹੀਂ ਹੋਈ ਸੀ।
ਹੂੰ
ਤਾਂ ਹੁਣ ਕਿਤੇ ਨਾ ਕਿਤੇ ਜਾ ਕੇ ਜਿਹੜੀ ਕਾਰਵਾਈ, ਸਾਰੇ ਦੋਸ਼ੀ ਹੈ ਜਿਹੜੇ ਉਹ ਗ੍ਰਿਫਤ ਆ ਚੁੱਕੇ ਨੇ। ਤਾਂ ਥੋੜੀ ਦੇਰ ਤੱਕ ਇਹ ਸਾਫ਼ ਹੋ ਪਾਏਗਾ ਕਿ ਅੱਜ ਪਰਿਵਾਰ ਸੰਸਕਾਰ ਕਰਦਾ ਕਿ ਨਹੀਂ ਕਰਦਾ, ਕਿਉਂਕਿ ਦੇਰ ਰਾਤ ਜਦੋਂ ਅਸੀਂ ਗੱਲ ਕੀਤੀ ਸੀ ਤਾਂ ਉਦੋਂ ਤੱਕ ਪਰਿਵਾਰ ਨੇ ਮਨਾ ਕਰ ਦਿੱਤਾ ਸੀ, ਕਿਉਂਕਿ ਹਜੇ ਤੱਕ ਜਿਹੜੀ ਬੋਡੀ ਹੈ ਮੋਰਚਰੀ 'ਚ ਫਰੀਦਕੋਟ ਦੇ ਮੈਡੀਕਲ ਹਸਪਤਾਲ 'ਚ ਰੱਖੀ ਹੋਈ ਹੈ।
ਹੂੰ
ਤਾਂ ਰਾਤ ਉੱਥੇ ਗੁਰਦੇਵ ਸਿੰਘ ਸੇਖੋਂ ਗਏ, ਉਹਨਾਂ ਨੇ ਪਰਿਵਾਰ ਨਾਲ ਗੱਲਬਾਤ ਕੀਤੀ, ਕਿਉਂਕਿ ਪਰਿਵਾਰ ਦਾ ਕਹਿਣਾ ਵੀ ਸਾਡਾ ਇਕੱਲਾ ਪੁੱਤ ਸੀ, ਤਾਂ ਇਸ ਜਿਹੜੀ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹੂੰ ਹੂੰ
ਤਾਂ ਇਨਸਾਫ ਚਾਹੀਦਾ, ਕਿਉਂਕਿ ਵੱਡੀ ਘਟਨਾ ਹੈ, ਕਿਉਂਕਿ ਪਹਿਲੀ ਵਾਰ ਪੰਜਾਬ 'ਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਤਾਂ ਇਨਸਾਫ ਲਈ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਜੀ।
ਠੀਕ ਹੈ। ਠੀਕ ਹੈ, ਸ਼ੁਕਰੀਆ ਤਮਾਮ ਗੱਲਬਾਤ ਲਈ, ਧੰਨਵਾਦ ਹੈ ਦੇਵਾਨੰਦ। ਤਾਂ ਇਹ ਜਾਣਕਾਰੀ ਦਿੱਤੀ ਹੈ ਸਾਡੇ ਸਹਿਯੋਗੀ ਨੇ ਔਰ ਹੁਣ ਦੇਖਣਾ ਹੋਏਗਾ ਕਿ ਅੱਜ ਪਰਿਵਾਰ ਰਾਜ਼ੀ ਹੁੰਦਾ ਹੈ ਜਾਂ ਫਿਰ।